ਮਹਾਰਾਜ ਕਿਲ੍ਹੇ ਵਾਲਿਆਂ ਦੇ ਵਜ਼ੀਰ ਬਾਪੂ ਮਹਿਨ ਸਿੰਘ ਜੀ, ਉਹ ਲੈ ਗਏ ਨਿੱਕੇ ਨੂੰ ਸੇਵਾ ਕਰਨ ਵਾਸਤੇ ਕਲਾਨੌਰ ਦੇ ਲਾਗੇ ਪਿੰਡ। ਬੜੇ ਧਿਆਨ ਨਾਲ ਸੁਣਨ ਵਾਲਾ ਬਚਨ, ਕਿਉਂਕਿ ਸੰਤ ਦੱਸ ਰਹੇ ਸਨ ਇਹ ਚਕੂਟਾ, ਇਹ ਕਮਰ ਕੱਸਾ, ਇਹਦੀ ਤਾਕਤ ਕੀ, ਇਹਦੀ ਪਾਵਰ ਕੀ ਹੈ। ਸੰਤ ਮਹਿਨ ਸਿੰਘ ਹੁਣੀ ਲੈ ਗਏ ਨਿੱਕੇ ਨੂੰ ਕਲਾਨੌਰ। ਕਹਿੰਦੇ ਨਿੱਕਿਆ ਮੇਰੇ ਨਾਲ ਚੱਲ, ਆਪਣੇ ਰਿਸ਼ਤੇਦਾਰਾਂ ਦਾ ਬੱਚਾ ਲੈ ਗਏ। ਕਹਿੰਦੇ ਮੇਰੇ ਨਾਲ ਚੱਲ ਤੇ ਆਪਾਂ ਗੁਰੂ ਘਰ ਵਾਸਤੇ ਲੰਗਰਾਂ ਵਾਸਤੇ ਨਾ ਬਾਲਣ ਲੈ ਕੇ ਆਉਣਾ, ਲੱਕੜਾਂ ਲੈ ਕੇ ਆਉਣੀਆਂ ਨੇ। ਉਹ ਨਿੱਕਾ ਨਾਲ ਚੱਲ ਗਿਆ ਸੱਤ ਵਜਨ ਕਰਕੇ ਕਲਾਨੌਰ ਦੇ ਲਾਗੇ ਪਿੰਡ ਉਹ ਚਲਾ ਗਿਆ। ਤੇ ਇੰਨੇ ਨੂੰ ਕੀ ਹੋਇਆ, ਗਰਮੀਆਂ ਦੇ ਦਿਨ, ਤੇ ਬਾਪੂ ਹੋਣੀ ਕਹਿੰਦੇ ਨੇ, ਮਹਿਨ ਸਿੰਘ ਹੋਣੀ, ਸੰਤ ਕਹਿੰਦੇ ਨੇ, ਨਿੱਕਿਆ ਤੂੰ ਸੇਵਾਦਾਰਾਂ ਦੇ ਨਾਲ ਨਾ ਐਵੇਂ ਕਰ। ਉਹ ਥੱਲੇ ਬੈਠਾ ਹੋਇਆ ਸੀ, ਟੋਇਆ ਪੁੱਟ ਕੇ, ਬੋਹੜ ਸੀ ਬੜਾ ਵੱਡਾ। ਕਹਿੰਦੇ ਤੂੰ ਇਹਨੂੰ ਕੱਟ, ਹੌਲੀ ਹੌਲੀ ਵੱਢ ਤੇ ਮੈਂ ਭੱਜ ਕੇ ਜਾ ਕੇ ਬੰਬੀ ਤੋਂ ਪਾਣੀ ਲੈ ਆਵਾਂ ਤੁਹਾਡੇ ਵਾਸਤੇ। ਇੰਨੀ ਗੱਲ ਹੋਈ, ਬਾਪੂ ਜੀ ਹੁਣੀ ਗਏ ਨੇ, ਡੋਲਣੀ ਭਰੀ ਤੇ ਇੰਨੇ ਨੂੰ ਉਹ ਜਿਹੜਾ ਬੋਹੜ ਸੀ ਉਹ ਡਿੱਗ ਪਿਆ। ਸੰਤਾਂ ਦਾ ਤਰਾਹ ਨਿਕਲ ਗਿਆ। ਕਹਿੰਦੇ ਮੈਂ ਰਿਸ਼ਤੇਦਾਰਾਂ ਦਾ ਬੱਚਾ ਪਹਿਲੀ ਵਾਰੀ ਲਿਆਇਆ ਸਾਂ, ਜੇ ਇਹਨੂੰ ਅੱਜ ਕੁਛ ਹੋ ਗਿਆ। ਮਹਾਰਾਜ ਨੂੰ ਕਹਿੰਦੇ ਨੇ ਅੰਦਰੋਂ, ਕਹਿੰਦੇ ਕਿਲੇ ਵਾਲਿਆ ਜੇ ਬੱਚੇ ਨੂੰ ਅੱਜ ਕੁਛ ਹੋ ਗਿਆ, ਨਾ ਕਦੀ ਨੌਸ਼ਹਿਰੇ ਆਉਣਾ ਤੇ ਨਾ ਕਮਰ ਕੱਸਾ ਹੀ ਲਾਉਣਾ। ਸਾਧ ਸੰਗਤ ਜੀ, ਸਮਾਂ ਬੜਾ ਸੀਮਤ, ਮੈਂ ਧਾਰਨਾ ਪੜ੍ਹ ਕੇ ਸਮਾਪਤੀ ਕਰ ਦੇਣੀ। ਸੰਤ ਕਹਿੰਦੇ ਨੇ ਨਾ ਨੌਸ਼ਹਿਰੇ ਆਉਣਾ ਨਾ ਕਮਰ ਕੱਸਾ ਲਾਉਣਾ। ਤੇ ਆ ਕੇ ਜਦੋਂ ਦੇਖਿਆ, ਭੱਜ ਕੇ ਆ ਕੇ ਤੇ ਬੱਚਾ ਪਹਿਲਾਂ ਹੀ ਟੋਏ ਚੋਂ ਛਾਲ ਮਾਰ ਕੇ ਬਾਹਰ ਆ ਗਿਆ। ਸੰਤਾਂ ਨੇ ਕੀ ਕੀਤਾ, ਜਲਦੀ ਜਲਦੀ ਜਦੋਂ ਆਏ ਨਾ ਨੌਸ਼ਹਿਰਾ ਸਾਹਿਬ ਵਾਪਸ, ਜਲਦੀ ਜਲਦੀ ਇਸ਼ਨਾਨ ਕਰਕੇ ਕਹਿੰਦੇ ਮੈਂ ਭੱਜ ਕੇ ਜਾ ਕੇ ਮੰਜਾ ਸਾਹਿਬ ਮਹਾਰਾਜ ਜੀਆਂ ਨੂੰ ਦਰਸ਼ਨ ਕਰ ਲਾਂ ਪਹਿਲਾਂ। ਤੇ ਮਹਾਰਾਜ ਕਿਲੇ ਵਾਲੇ ਸਮੇਂ ਦੇ ਮਾਲਕ ਬਾਂਹ ਖੜੀ ਕਰਕੇ ਕਹਿੰਦੇ ਨੇ, ਮਹਿਨ ਸਿੰਘ ਜੀ ਜੇ ਆਪਣੇ ਪਿਆਰਿਆਂ ਦੇ ਅੰਗ ਸੰਗ ਨਾ ਨਾ ਰਹੀਏ ਤੇ ਸੰਗਤਾਂ ਇੱਥੋਂ ਤੱਕ ਵੀ ਕਹਿ ਦਿੰਦੀਆਂ ਨਾ ਕਦੀ ਨੌਸ਼ਹਿਰੇ ਆਉਣਾ ਤੇ ਨਾ ਕਮਰ ਕੱਸਾ ਲਾਉਣਾ। ਗੱਜ ਕੇ ਆਖੋ ਧੰਨ ਮਹਾਰਾਜ ਕਿਲੇ ਵਾਲੇ।
ਧੰਨ ਮਹਾਰਾਜ ਕਿਲੇ ਵਾਲੇ।
ਆ ਪੜ੍ਹ ਕੇ ਤੇ ਸਮਾਪਤੀ ਕਰ ਦਿਆਂਗੇ, ਕਿਉਂਕਿ ਸਮੇਂ ਨੂੰ ਧਿਆਨ 'ਚ ਰੱਖਦੇ ਹਾਂ ਅਸੀਂ, ਉਲੰਘਣਾ ਨਹੀਂ ਕਰਨੀ।
ਰੱਬ ਭੇਸ ਬਦਲ ਕੇ ਆਇਆ, ਡੇਰਾ ਵਿੱਚ ਲੁਧਿਆਣੇ ਲਾਇਆ। ਰੱਬ ਭੇਸ ਬਦਲ ਕੇ ਆਇਆ, ਡੇਰਾ ਵਿੱਚ ਲੁਧਿਆਣੇ ਲਾਇਆ। ਚੱਲ ਦਰਸ਼ਨ ਕਰ ਲੈ ਜਾ ਕੇ ਉਸ ਨੂਰੀ ਅਵਤਾਰ ਦਾ। ਰੱਬ ਭੇਸ ਬਦਲ ਕੇ ਆਇਆ, ਡੇਰਾ ਵਿੱਚ ਲੁਧਿਆਣੇ ਲਾਇਆ। ਹੋ ਚੱਲ ਦਰਸ਼ਨ ਕਰ ਲੈ ਜਾ ਕੇ ਉਸ ਨੂਰੀ ਅਵਤਾਰ ਦਾ। ਹੋ ਮਾਏ ਮੇਰੀਏ, ਸੱਚੀ ਮੁੱਚੀ ਰੂਪ ਕਰਤਾਰ ਦਾ, ਸੱਚੀ ਮੁੱਚੀ ਰੂਪ ਕਰਤਾਰ ਦਾ। ਰੱਬ ਭੇਸ ਬਦਲ ਕੇ ਆਇਆ, ਡੇਰਾ ਵਿੱਚ ਨੌਸ਼ਹਿਰੇ ਲਾਇਆ। ਚੱਲ ਦਰਸ਼ਨ ਕਰ ਲੈ ਜਾ ਕੇ ਉਸ ਨੂਰੀ ਅਵਤਾਰ ਦਾ, ਜਾ ਕੇ ਉਸ ਨੂਰੀ ਅਵਤਾਰ ਦਾ। ਹੋ ਮਾਏ ਮੇਰੀਏ, ਸੱਚੀ ਮੁੱਚੀ ਰੂਪ ਕਰਤਾਰ ਦਾ, ਹਾਂ, ਸੱਚੀ ਮੁੱਚੀ ਰੂਪ ਕਰਤਾਰ ਦਾ, ਹਾਂ, ਸੱਚੀ ਮੁੱਚੀ ਰੂਪ ਕਰਤਾਰ ਦਾ।